ਸਾਡੀ ਗੱਡੀ ਤੋੜ ਦਿੱਤੀ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਮੈਂ ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ? ਪਾੜ ਦੂੰਗਾ ਮੈਂ, ਸਹੀ ਗੱਲ ਦੱਸਾਂ ਯਾਰ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਅੱਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਲ੍ਹ ਚ ਇਹਨਾਂ ਦੇ ਪਈਆਂ ਰਹਿਣ? ਯਾਰ, ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ ਸਾਰੇ, ਇਹਦੇ ਜੁਰਤ ਕਿੱਦਾਂ ਸਾਲੇ ਦੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾਗਾ ਤੇ ਇਹਦੇ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ। ਸੱਚੀ ਗੱਲ ਯਾਰ, ਇਹਨੇ ਤੁਸੀਂ ਮੁੰਡੇ ਤੋਂ ਤੁਹਾਡੀ ਐਨਜੀਓ ਕੋਈ ਨਹੀਂ ਬਣੀ ਹੈਗੀ?
ਸਰ, ਬਣੀ ਇੱਥੇ ਘਿਓ, ਸਰਪੰਚ ਸਾਹਿਬ ਨੇ ਸਰਪੰਚ ਸਾਹਿਬ ਨੇ ਸਰ ਬਣਾਈ, ਘਿਓ ਵੀ ਖਵਾਇਆ, ਪਰ ਨਹੀਂ ਲੋਕ ਟਾਲਦੇ ਸਰ, ਗੱਲ ਪੈਂਦੇ
ਬਣਾਓ ਯਾਰ, ਵੀ ਜੁੱਤੀ ਕਾਹਤੋਂ ਨਹੀਂ ਫੇਰਦੇ ਯਾਰ? ਤੇ ਗੱਲ ਪੈਂਦੇ ਸਾਨੂੰ ਦੱਸੋ ਸਹੀ ਨਾ, ਸਾਨੂੰ ਗੱਲ ਪੈਂਦੇ ਜੇ। ਲੈ ਹੁਣ ਗੱਲ ਪੈਣ ਦਾ ਸਵਾਲ ਦਿਖਾਉਂਦਾ ਤੈਨੂੰ ਮੈਂ, ਦੇਖ ਲੈ।
ਸਰ। ਸਰ, ਪੂਰਾ ਪੁਲਿਸ ਵੀ ਛੱਡ ਦਿੰਦੀ ਸਰ, ਪੁਲਿਸ ਵੀ ਛੱਡ ਦਿੰਦੀ ਸਰ।
ਜੇ ਘ- ਜੇ ਘਰ ਦੇ ਘਰ ਨਾਲ ਜੋ ਇਹਦਾ ਇਹਦਾ ਉਜਾੜਦਾ ਨਹੀਂ, ਮੈਨੂੰ ਦੱਸੋ।
ਉਹ ਪੁਲਿਸ ਵੀ ਛੱਡ ਦਿੰਦੀ ਜਦੋਂ ਫੜਦੇ ਨਾ, ਛੱਡ ਦਿੰਦੇ ਜੀ। ਇੱਥੇ ਸਰ ਬੜਾ ਕੁਝ ਕੀਤਾ।
ਫਿਰ ਜੇ ਜੇ ਜਿਸ ਦੀ ਗੱਲ ਬਹੁਤ ਹੀ ਸਖਤ ਹਦਾਇਤਾਂ ਨੇ ਜਿਹੜੀ ਕਿ ਚਿੱਟੇ ਦੇ ਉੱਪਰ ਹੈਗੀਆਂ ਤੇ ਨਾਲ ਹੀ ਜਿਹੜੇ ਗੈਂਗਸਟਰ ਦੇ ਉੱਪਰ ਹੈਗੀਆਂ। ਸੋ ਇਸੀ ਲੜੀ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਅਲੱਗ-ਅਲੱਗ ਟੀਮਾਂ ਬਣਾਈਆਂ, ਵਰਦੀਧਾਰੀ ਵੀ ਤੇ ਨਾਲੇ ਜਿਹੜੇ ਸਿਵਲ ਦੇ ਵਿੱਚ ਵੀ ਹੈਗੇ। ਸਾਡੇ ਕੋਲ ਸਪੈਸ਼ਲ ਟੀਮਾਂ ਹੈਗੀਆਂ ਜਿਹਦੇ ਵਿੱਚ ਲਿਸਟਾਂ ਅਲੱਗ-ਅਲੱਗ ਬਣ ਰਹੀਆਂ। ਸੋ ਇਸੇ ਲੜੀ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਚਾਰ ਪੱਚੀ ਪੰਜ ਪੱਚੀ ਦੋ ਦੋ ਹਜ਼ਾਰ ਪੱਚੀ ਨੂੰ ਅਸੀਂ ਦਿੱਤੀ ਸੀ ਐਨ ਡੀ ਪੀ ਐਸ ਦੀ, ਵੀਹ ਗ੍ਰਾਮ ਅਸੀਂ ਹੈਰੋਇਨ ਫੜੀ ਸੀਗੀ ਹਰਦੇਵ ਸਿੰਘ ਲਿਸ ਦੇਬੇ ਕੋਲੋਂ। ਤੇ ਉਹਨੂੰ ਜਿਸ ਵੇਲੇ ਅਸੀਂ ਅਰੈਸਟ ਕੀਤਾ ਹੈਗਾ, ਉਹਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈਗਾ। ਤੇ ਉਹਦੀ ਪੁੱਛਗਿੱਛ ਦੇ ਵਿੱਚ ਲੜਕਾ ਇੱਕ ਆਉਂਦਾ ਹੈਗਾ ਜੋਬਨਪ੍ਰੀਤ ਏਲੀਅਸ ਗਿਆਨੀ, ਇਕੱਲੇ ਪਿੰਡ ਦਾ ਹੈਗਾ। ਤੇ ਇਸੇ ਸਬੰਧ ਦੇ ਵਿੱਚ ਦੋ ਟੀਮਾਂ ਸਾਡੀ ਬਣੀਆਂ ਸੀ, ਚੌਕੀ ਇੰਚਾਰਜ ਜਿਹੜੇ ਹੈਗੇ ਗੁਰਪਾਲ ਫਤਿਹਾਬਾਦ ਦੇ ਤੇ ਨਾਲ ਥਾਣੇ ਦੀ ਟੀਮ ਬਣੀ ਸੀ। ਅਰਲੀ ਮਾਰਨਿੰਗ ਚਾਰ ਵਜੇ ਰੇਡ ਕੀਤੀ ਜਾਂਦੀ ਹੈਗੀ ਤੇ ਬੰਦੇ ਨੂੰ ਅਸੀਂ ਫੜ ਲੈਂਦੇ, ਜੋਬਨਪ੍ਰੀਤ ਨੂੰ ਫੜ ਲਿਆ ਗਿਆ। ਜਿਸ ਵੇਲੇ ਜਾਣ ਲੱਗਦੇ ਤੇ ਨਾਲ ਹੀ ਉਹਨਾਂ ਦੇ ਘਰ ਦੇ, ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਉਹਨਾਂ ਨੇ ਸਾਡੀ ਗੱਡੀ ਤੇ ਪਥਰਾਵ ਕੀਤਾ, ਬੰਦੇ ਨੂੰ ਛੁਡਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਤੇ ਫਾਇਰ ਵੀ ਕੀਤੇ ਗਏ। ਸੋ ਇਸ 'ਚ ਸਾਡੇ ਮੁਲਾਜ਼ਮ ਦੇ ਵੀ ਸੱਟ ਵੱਜੀ ਹੈਗੀ ਹੈ, ਉਹ ਵੀ ਜੇਰੇ ਇਲਾਜ ਹੈਗੇ ਤੇ ਜੋਬਨਪ੍ਰੀਤ ਨੂੰ ਅਸੀਂ ਫੜ ਲਿਆ ਗਿਆ ਜੀ।
ਸਰ, ਕੋਈ ਅ, ਜਿਹੜੇ ਹਮਲਾਵਰ ਉਹਨਾਂ ਖਿਲਾਫ ਕੋਈ ਮਾਮਲਾ ਦਰਜ ਕੀਤਾ ਜੀ?
ਹਾਲੇ ਤਿੰਨ ਸੌ ਸੱਤ ਉਹਦਾ ਪਰਚਾ ਦੇਣ ਲੱਗੇ, ਪੱਚੀ ਚੁਰੰਜਾ ਉਨਾਹਠ ਨਾਲ ਲਗਾਈ ਹੈ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਵਗੈਰਾ ਸਾਰੇ ਨਾਲ ਲਗਾਈ, ਜਿਹੜਾ ਮੁਲਾਜ਼ਮ ਤੇ ਹਮਲਾ ਕੀਤਾ ਹੈਗਾ। ਸੋ ਉਹਨਾਂ ਦੀ ਲੇਡੀਜ਼ ਵਗੈਰਾ ਵੀ ਹੈਗੀਆਂ ਸਾਰੀਆਂ, ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ, ਟੀਮਾਂ ਗਈਆਂ ਹੋਈਆਂ ਸਾਰੀਆਂ।
ਆਪਣੇ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਨਾਮ ਕੀ ਸਰ?
ਸੁਰਜੀਤ ਸਿੰਘ ਹੈ ਜੀ, ਏਐਸਆਈ ਸੁਰਜੀਤ ਸਿੰਘ ਹੈ ਲੜਕਾ। ਬਹੁਤ ਹੀ ਸਖਤ ਹਦਾਇਤਾਂ ਨੇ ਜਿਹੜੀ ਕਿ ਚਿੱਟੇ ਦੇ ਉੱਪਰ ਹੈਗੀਆਂ ਤੇ ਨਾਲ ਹੀ ਜਿਹੜੇ ਗੈਂਗਸਟਰ ਦੇ ਉੱਪਰ ਹੈਗੀਆਂ। ਸੋ ਇਸੀ ਲੜੀ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਅਲੱਗ-ਅਲੱਗ ਟੀਮਾਂ ਬਣਾਈਆਂ, ਵਰਦੀਧਾਰੀ ਵੀ ਤੇ ਨਾਲੇ ਜਿਹੜੇ ਸਿਵਲ ਦੇ ਵਿੱਚ ਵੀ ਹੈਗੇ। ਸਾਡੇ ਕੋਲ ਸਪੈਸ਼ਲ ਟੀਮਾਂ ਹੈਗੀਆਂ ਜਿਹਦੇ ਵਿੱਚ ਲਿਸਟਾਂ ਅਲੱਗ-ਅਲੱਗ ਬਣ ਰਹੀਆਂ। ਸੋ ਇਸੇ ਲੜੀ ਦੇ ਵਿੱਚ ਅਸੀਂ ਇੱਕ ਐਫ ਆਈ ਆਰ ਨੰਬਰ ਇੱਕ ਸੌ ਚਾਰ ਪੱਚੀ ਪੰਜ ਪੱਚੀ ਦੋ ਦੋ ਹਜ਼ਾਰ ਪੱਚੀ ਨੂੰ ਅਸੀਂ ਦਿੱਤੀ ਸੀ ਐਨ ਡੀ ਪੀ ਐਸ ਦੀ, ਵੀਹ ਗ੍ਰਾਮ ਅਸੀਂ ਹੈਰੋਇਨ ਫੜੀ ਸੀਗੀ ਹਰਦੇਵ ਸਿੰਘ ਲਿਸ ਦੇਬੇ ਕੋਲੋਂ। ਤੇ ਉਹਨੂੰ ਜਿਸ ਵੇਲੇ ਅਸੀਂ ਅਰੈਸਟ ਕੀਤਾ ਹੈਗਾ, ਉਹਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈਗਾ। ਤੇ ਉਹਦੀ ਪੁੱਛਗਿੱਛ ਦੇ ਵਿੱਚ ਲੜਕਾ ਇੱਕ ਆਉਂਦਾ ਹੈਗਾ ਜੋਬਨਪ੍ਰੀਤ ਏਲੀਅਸ ਗਿਆਨੀ, ਇਕੱਲੇ ਪਿੰਡ ਦਾ ਹੈਗਾ। ਤੇ ਇਸੇ ਸਬੰਧ ਦੇ ਵਿੱਚ ਦੋ ਟੀਮਾਂ ਸਾਡੀ ਬਣੀਆਂ ਸੀ, ਚੌਕੀ ਇੰਚਾਰਜ ਜਿਹੜੇ ਹੈਗੇ ਗੁਰਪਾਲ ਫਤਿਹਾਬਾਦ ਦੇ ਤੇ ਨਾਲ ਥਾਣੇ ਦੀ ਟੀਮ ਬਣੀ ਸੀ। ਅਰਲੀ ਮਾਰਨਿੰਗ ਚਾਰ ਵਜੇ ਰੇਡ ਕੀਤੀ ਜਾਂਦੀ ਹੈਗੀ ਤੇ ਬੰਦੇ ਨੂੰ ਅਸੀਂ ਫੜ ਲੈਂਦੇ, ਜੋਬਨਪ੍ਰੀਤ ਨੂੰ ਫੜ ਲਿਆ ਗਿਆ। ਜਿਸ ਵੇਲੇ ਜਾਣ ਲੱਗਦੇ ਤੇ ਨਾਲ ਹੀ ਉਹਨਾਂ ਦੇ ਘਰ ਦੇ, ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਉਹਨਾਂ ਨੇ ਸਾਡੀ ਗੱਡੀ ਤੇ ਪਥਰਾਵ ਕੀਤਾ, ਬੰਦੇ ਨੂੰ ਛੁਡਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਤੇ ਫਾਇਰ ਵੀ ਕੀਤੇ ਗਏ। ਸੋ ਇਸ 'ਚ ਸਾਡੇ ਮੁਲਾਜ਼ਮ ਦੇ ਵੀ ਸੱਟ ਵੱਜੀ ਹੈਗੀ ਹੈ, ਉਹ ਵੀ ਜੇਰੇ ਇਲਾਜ ਹੈਗੇ ਤੇ ਜੋਬਨਪ੍ਰੀਤ ਨੂੰ ਅਸੀਂ ਫੜ ਲਿਆ ਗਿਆ ਜੀ।
ਸਰ, ਕੋਈ ਅ, ਜਿਹੜੇ ਹਮਲਾਵਰ ਉਹਨਾਂ ਖਿਲਾਫ ਕੋਈ ਮਾਮਲਾ ਦਰਜ ਕੀਤਾ ਜੀ?
ਹਾਲੇ ਤਿੰਨ ਸੌ ਸੱਤ ਉਹਦਾ ਪਰਚਾ ਦੇਣ ਲੱਗੇ, ਪੱਚੀ ਚੁਰੰਜਾ ਨਾਟ ਨਾਲ ਲਗਾਈ ਹੈ, ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ ਵਗੈਰਾ ਸਾਰੇ ਨਾਲ ਲਗਾਈ, ਜਿਹੜਾ ਮੁਲਾਜ਼ਮ ਤੇ ਹਮਲਾ ਕੀਤਾ ਹੈਗਾ। ਸੋ ਉਹਨਾਂ ਦੀ ਲੇਡੀਜ਼ ਵਗੈਰਾ ਵੀ ਹੈਗੀਆਂ ਸਾਰੀਆਂ, ਸਾਰਿਆਂ ਨੂੰ ਅਰੈਸਟ ਕੀਤਾ ਜਾਏਗਾ, ਟੀਮਾਂ ਗਈਆਂ ਹੋਈਆਂ ਸਾਰੀਆਂ।
ਆਪਣੇ ਮੁਲਾਜ਼ਮ ਜ਼ਖਮੀ ਹੋਇਆ, ਉਹਦਾ ਨਾਮ ਕੀ ਸਰ?
ਸੁਰਜੀਤ ਸਿੰਘ ਹੈ ਜੀ, ਏਐਸਆਈ ਸੁਰਜੀਤ ਸਿੰਘ ਹੈ ਲੜਕਾ।